ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੋਗ ਵਿੱਚ। ਅੱਜ ਆਪਾਂ ਚੱਲੇ ਹਾਂ ਜੀ ਸੁਨਾਮ। ਸੁਨਾਮ ਜਾਣ ਦਾ ਕਾਰਨ ਹੈ ਮੇਰੀ ਸਾਸੂ ਮਾਂ ਨੂੰ ਦਵਾਈ ਦਵਾ ਕੇ ਲਿਆਉਣੀ ਹੈ। ਥੋੜ੍ਹੀ ਉਹਨਾਂ ਦੇ ਕੰਨ 'ਚ ਪ੍ਰੋਬਲਮ ਸੀ। ਸਰਕਾਰੀ ਹਸਪੀਟਲ ਸੁਨਾਮ ਚੱਲਾਂਗੇ, ਅੱਗੇ ਤੁਹਾਨੂੰ ਦਿਖਾਵਾਂਗੇ ਸਾਰੇ। ਵਲੋਗ ਨਾਲ ਬਣੇ ਰਹੋ ਆਪਣੇ ਨਾਲ, ਮਿਲਦੇ ਹਾਂ ਅੱਗੇ ਜਾ ਕੇ।
ਲਓ ਜੀ, ਆਪਾਂ ਹਸਪੀਟਲ 'ਚ ਪਹੁੰਚ ਚੁੱਕੇ ਹਾਂ ਤੇ ਮੋਟਰਸਾਈਕਲ ਕਰਤਾ ਪਾਰਕਿੰਗ 'ਚ ਖੜ੍ਹਾ। ਅੱਗੇ ਹੁਣ ਆਪਾਂ ਚੱਲਾਂਗੇ ਹਸਪੀਟਲ, ਦਿਖਾਵਾਂਗੇ ਤੁਹਾਨੂੰ ਸਾਰਾ। ਲਓ ਜੀ, ਇਹ ਆ ਹਸਪੀਟਲ, ਸਿਵਲ ਹਸਪਤਾਲ ਸੁਨਾਮ ਵਿੱਚ ਪਹੁੰਚ ਚੁੱਕੇ ਹਾਂ ਆਪਾਂ। ਦੇਖੋ, ਊਧਮ ਸਿੰਘ ਵਾਲਾ, ਇਹਦੇ ਨਵੀਂ ਬਿਲਡਿੰਗ ਤਿਆਰ ਹੋਣ ਲੱਗ ਰਹੀ ਆ। ਤੇ ਹੁਣ ਆਪਾਂ ਚੱਲਾਂਗੇ ਅੰਦਰ, ਅੰਦਰ ਦੇਖਾਂਗੇ। ਬਾਹਰੋਂ ਤਾਂ ਭੀੜ ਬਹੁਤ ਲੱਗ ਰਹੀ ਹੈ, ਅੱਗੇ ਜਾ ਕੇ ਦੇਖਦੇ ਹਾਂ ਕੀ ਪ੍ਰੋਸੈਸ ਹੈ। ਡਾਕਟਰ ਸਾਹਿਬ ਬੈਠੇ ਨੇ ਜਾਂ ਨਾ ਬੈਠੇ ਨੇ, ਪੁੱਛਣਾ ਪਊ ਪਹਿਲਾਂ ਆਪਾਂ ਨੂੰ। ਲਓ ਜੀ, ਡਾਕਟਰ ਸਾਹਿਬ ਕਹਿੰਦੇ ਬੈਠੇ ਨੇ, ਪਰਚੀ ਕਟਾਵਾਂਗੇ। ਭੀੜ ਬਹੁਤ ਹੈ, ਗਰਮੀ ਬਹੁਤ ਜ਼ਿਆਦਾ ਹੋਈ ਆ ਤੇ ਲਾਈਨ 'ਚ ਲੱਗ ਚੁੱਕੇ ਆ ਸਾਰੇ ਅਸੀਂ। ਮੈਂ ਇੱਧਰ ਖੜ੍ਹ ਗਿਆ ਸੀ, ਗਗਨ ਵੀ ਦੂਜੀ ਲਾਈਨ 'ਚ ਖੜ੍ਹ ਗਈ ਸੀ ਵੀ ਚਲੋ ਜਿਹਦੀ ਪਹਿਲਾਂ ਵਾਰੀ ਆ ਗਈ ਉਹ ਸੈੱਟ ਆ ਜਾਊਗਾ। ਤੇ ਫਾਈਨਲੀ ਫਿਰ ਸਾਨੂੰ ਟਾਈਮ ਲੱਗ ਗਿਆ ਤੇ ਪਰਚੀ ਆਪਾਂ ਕਟਾ ਲਈ। ਪਰਚੀ ਕਟਾ ਕੇ ਹੁਣ ਚੱਲਾਂਗੇ ਆਪਾਂ ਡਾਕਟਰ ਸਾਹਿਬ ਕੋਲੇ, ਡਾਕਟਰ ਸਾਹਿਬ ਨੂੰ ਦਿਖਾਵਾਂਗੇ। ਲਓ ਜੀ, ਪਹੁੰਚ ਚੁੱਕੇ ਹਾਂ। ਕਹਿੰਦੇ ਡਾਕਟਰ ਸਾਹਿਬ ਹਜੇ ਗਏ ਹੋਏ ਨੇ, ਅੱਧਾ ਪੌਣਾ ਘੰਟਾ ਵੇਟ ਕਰਨੀ ਪਊਗੀ। ਅਸੀਂ ਵੇਟ ਕਰ ਰਹੇ ਹਾਂ ਬੈਠੇ, ਇੰਨੇ ਡਾਕਟਰ ਸਾਹਿਬ ਆਉਣਗੇ, ਚਲੋ ਫਿਰ ਦੇਖਦੇ ਹਾਂ ਕੀ ਬਣਦਾ। ਵੇਟ ਕੀਤੀ, ਉਹ ਇੱਥੇ ਭੀੜ ਬਹੁਤ ਸੀ ਸਰਕਾਰੀ ਹਸਪੀਟਲ 'ਚ, ਭੀੜ ਤਾਂ ਤੁਹਾਨੂੰ ਪਤਾ ਹੋਈ ਜਾਂਦੀ ਆ। ਦੇਖ ਰਹੇ ਹੋ ਤੁਸੀਂ, ਮੈਂ ਫ੍ਰੀ ਸੀ, ਮੈਂ ਚਲੋ ਮਾੜਾ ਮੋਟਾ ਜਿੰਨਾ ਹੈਗਾ ਵਲੋਗ ਵਜਾ ਬਣਾ ਲਈਏ। ਗਰਮੀ ਵੀ ਬਹੁਤ ਜ਼ਿਆਦਾ ਸੀ, ਕੱਲ੍ਹ ਮੀਂਹ ਪੈਣ ਕਰਕੇ ਹੁੰਮਸ ਬਾਹਲੀ ਹੋ ਰਹੀ ਆ। ਦੇਖ ਰਹੇ ਹੋ ਹਸਪੀਟਲ ਅੰਦਰੋਂ। ਹੁਣ ਅਸੀਂ ਚੱਲਾਂਗੇ ਵਾਪਸ, ਲੈ ਲਈ ਦਵਾਈ, ਦਵਾਈ ਲੈ ਕੇ ਬਾਹਰੇ ਆ ਚੁੱਕੇ ਇੱਧਰਲੀ ਸਾਈਡ, ਦੂਜੀ ਸਾਈਡ ਤੁਹਾਨੂੰ ਦਿਖਾ ਦਈਏ। ਲਓ ਜੀ, ਹੁਣ ਆ ਗਏ ਆਪਾਂ ਬਾਹਰੇ। ਹੁਣ ਆਪਾਂ ਜਿਹੜੀ ਮੈਡੀਸਨ ਲਿਖੀ ਡਾਕਟਰ ਨੇ ਉਹ ਲਵਾਂਗੇ ਇੱਥੋਂ। ਇਹ ਜਿੱਥੇ ਦਵਾਈ ਮਿਲਦੀ ਆ ਮੁਫਤ। ਇੱਕ ਦਵਾਈ ਆਪਾਂ ਨੂੰ ਅੰਦਰੋਂ ਹੀ ਮਿਲ ਗਈ ਸੀ, ਇੱਕ ਨਾ ਤਿੰਨ ਅੰਦਰੋਂ ਮਿਲੇ, ਇੱਕ ਬਾਹਰੋਂ ਲੈਣੀ ਪਈ। ਲਓ ਜੀ, ਫਿਰ ਅਸੀਂ ਕਹਿੰਦੇ ਗਰਮੀ ਬਹੁਤ, ਜੂਸ ਪੀਣਾ, ਜੂਸ ਵਾਲੀ ਦੁਕਾਨ 'ਤੇ ਖੜ੍ਹ ਗਏ ਸੀ ਆਪਾਂ ਸੁਨਾਮ ਦੇ ਵਿੱਚ। ਲਓ ਜੀ, ਆਰਡਰ ਕਰਤਾ, ਅਸੀਂ ਅਜੇ ਵੇਟ ਕਰ ਰਹੇ ਹਾਂ, ਜੂਸ ਤਿਆਰ ਹੋ ਰਿਹਾ ਆਪਣਾ। ਦੇਖੋ ਜੀ, ਲਓ ਜੀ, ਜੂਸ ਆਪਣਾ ਆ ਗਿਆ, ਆਪਾਂ ਪੀਣ ਲੱਗ ਗਏ। ਪਪੀਤਾ ਸ਼ੇਕ ਬਣਾਇਆ ਸੀ ਆਪਾਂ ਨੇ ਤਿੰਨਾਂ ਨੇ, ਪੀ ਲਿਆ ਜੀ ਪਪੀਤਾ ਸ਼ੇਕ, ਚਲੋ ਕੁਛ ਰਾਹਤ ਮਹਿਸੂਸ ਹੋਈ।
ਲਓ ਜੀ, ਆਪਾਂ ਸੁਨਾਮ ਜਾ ਕੇ ਹਸਪੀਟਲ 'ਚ ਆ ਚੁੱਕੇ ਹਾਂ ਵਾਪਸ ਦੁਕਾਨ ਤੇ। ਦਵਾਈ ਲੈ ਆਂਦੀ, ਡਾਕਟਰ ਮਿਲ ਗਏ ਸੀ। ਭੀੜ ਬਹੁਤ ਜ਼ਿਆਦਾ ਸੀ, ਪਰਚੀ ਕਟਾਉਣ ਤੇ ਬਹੁਤ ਟਾਈਮ ਲੱਗਿਆ। ਫਿਰ ਡਾਕਟਰ ਸਾਹਿਬ ਗਏ ਹੋਏ ਸੀ, ਅੱਧਾ ਪੌਣਾ ਘੰਟਾ ਵੇਟ ਕੀਤੀ, ਚਲੋ ਫਾਈਨਲੀ ਦਵਾਈ ਮਿਲ ਗਈ, ਅਸੀਂ ਵਾਪਸ ਆ ਚੁੱਕੇ ਹਾਂ। ਤੇ ਦੇਖਿਓ ਆਪਣਾ ਸਾਰਾ ਵਲੋਗ ਛੋਟਾ ਹੀ ਬਣਿਆ, 2-3 ਕੁ ਮਿੰਟ ਦਾ ਵਲੋਗ ਹੀ ਬਣਿਆ, ਕਿਉਂਕਿ ਭੀੜ ਜ਼ਿਆਦਾ ਸੀਗੀ, ਸੈਟਿੰਗ ਘੱਟ ਬਣੀ, ਗਰਮੀ ਜ਼ਿਆਦਾ ਸੀ। ਤੇ ਵਲੋਗ ਦੀ ਸਮਾਪਤੀ ਹੈ। ਕਿਵੇਂ ਲੱਗਿਆ ਵਲੋਗ ਆਪਣਾ ਦੱਸਿਓ ਕਮੈਂਟ ਕਰਕੇ, ਤੇ ਨਵੇਂ ਨਵੇਂ ਵਲੋਗ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ, ਮਿਲਾਂਗੇ ਅਗਲੇ ਵਲੋਗ 'ਚ।